ਦੇਸ਼ ਦੀ ਕਿਸਾਨੀ ਨੂੰ ਜੋ ਸੰਕਟ ਆ ਰਿਹਾ, ਔਰ ਇਸ ਵੇਲੇ ਜਦੋਂ ਕਣਕ ਦੀ ਫਸਲ ਪਹਿਲੇ ਪਾਣੀ ਲਈ ਤਿਆਰ ਹੈ, ਜਦੋਂ ਜੜ੍ਹਾਂ ਦੇ ਵਿੱਚ ਜ਼ਰੂਰਤ ਸੀਗੀ ਫਾਸਫੋਰਸ ਦੀ ਤੇ ਡਾਈਅਮੋਨੀਅਮ ਫਾਸਫੇਟ ਬੜੀ ਜ਼ਰੂਰਤ ਨਾਲ ਚਾਹੀਦਾ ਸੀ, ਖਾਸ ਕਰ ਪੰਜਾਬ ਦੇ ਵਿੱਚ। ਸਾਢੇ ਕੁ ਪੰਜ ਲੱਖ ਟਨ ਦੀ ਅਨੁਮਾਨਿਤ ਜਿਹੜੀ ਇਹਦੀ ਲਾਗਤ ਹੁੰਦੀ ਹੈ ਹਰ ਸਾਲ, ਪਿਛਲੇ ਬਾਰਾਂ ਤੇਰਾਂ ਸਾਲ ਤੋਂ ਇਹ ਰਹਿੰਦੀ ਹੈ ਹਰ ਸਾਲ। ਉਸ ਵੇਲੇ ਤੇ ਮੌਕੇ ਤੇ ਇਹ ਮਿਲੀ ਨਹੀਂ। ਤੇਰਾਂ ਸੌ ਪੰਜਾਹ ਰੁਪਏ ਦਾ ਜਿਹੜਾ ਬੈਗ ਸੀਗਾ, ਉਹ ਸਾਰੀ ਦੁਨੀਆ ਜਾਣਦੀ ਹੈ, ਅਖਬਾਰਾਂ 'ਚ, ਮੀਡੀਆ 'ਚ ਜਦੋਂ ਚਰਚਾ ਹੋਈ। ਨਵੇਂ ਸਾਲ ਦੇ ਉੱਤੇ ਯੂਨੀਅਨ ਕੈਬਨਿਟ 'ਚ ਇੱਕ ਫੈਸਲਾ ਲਿਆ ਗਿਆ ਕਿ ਪੈਂਤੀ ਸੌ ਰੁਪਏ ਪ੍ਰਤੀ ਟਨ ਜਿਹੜੀ ਹੈ ਰਾਹਤ ਦਿੱਤੀ ਜਾਏਗੀ ਨਿਊਟ੍ਰੀਐਂਟ ਬੇਸਡ ਜਿਹੜੀ ਡਾਈਅਮੋਨੀਅਮ ਫਾਸਫੇਟ ਦੀ। ਦਿੱਤੀ ਕਿਹਨੂੰ ਜਾਏਗੀ? ਫੈਕਟਰੀਆਂ ਵਾਲਿਆਂ ਨੂੰ, ਖਾਦ ਪ੍ਰੋਡਿਊਸਰਾਂ ਨੂੰ। ਤੇ ਜੇ ਇਹ ਦੇਖਣਾ, ਤਿੰਨ ਸੌ ਇਕੱਤੀ ਲੱਖ ਹੈਕਟੇਅਰ ਦੇ ਵਿੱਚ ਕਣਕ ਦਾ ਬਿਜਾਨ ਹੋਇਆ ਸਾਰੀ ਕੰਟਰੀ ਦੇ ਵਿੱਚ, ਤੇ ਕਿੰਨਾ ਕੁ ਫਾਇਦਾ ਦਿੱਤਾ ਗਿਆ ਕਿਸਾਨੀ ਨੂੰ ਤਿੰਨ ਹਜ਼ਾਰ ਕਰੋੜ ਦੇ ਕੋਲ। ਇਹਦੇ ਨਾਲ ਕੀ ਮਿਲੇਗਾ? ਊਂਠ ਦੇ ਮੂੰਹ 'ਚ ਜੀਰੇ ਵਾਲੀ ਵੀ ਨਹੀਂ, ਰਾਈ ਵੀ ਨਹੀਂ ਗੀ ਹੈਗੀ ਏ। ਤੇ ਜਿਸ ਤਰ੍ਹਾਂ ਦਾ ਨਵੇਂ ਸਾਲ ਤੇ ਇਹ ਪ੍ਰਚਾਰ ਕੀਤਾ ਗਿਆ ਕਿ ਕਿਸਾਨੀ ਨੂੰ ਬਹੁਤ ਵੱਡਾ ਇੱਕ ਹੁਲਾਰਾ ਦਿੱਤਾ ਗਿਆ ਨਵੇਂ ਸਾਲ ਦੇ ਉੱਤੇ, ਇਹ ਇੱਕ ਕੋਝਾ ਮਜ਼ਾਕ ਕਿਹਾ ਜਾ ਸਕਦਾ। ਦੂਸਰੇ ਪਾਸੇ ਛੱਬੀ ਸੌ ਕਰੋੜ ਦੇ ਲਗਭਗ ਤੇ ਆਲਰੇਡੀ ਇਕੱਤੀ ਦਸੰਬਰ ਤੱਕ ਦਿੱਤੀ ਜਾ ਰਹੀ ਸੀ ਨਿਊਟ੍ਰੀਐਂਟ ਬੇਸਡ ਸਬਸਿਡੀ। ਗੱਲ ਉਦੋਂ ਕਿਉਂ ਨਹੀਂ ਕੀਤੀ ਜਦੋਂ ਪਿਛਲੇ ਸਾਲ ਲਗਭਗ ਸੱਠ ਹਜ਼ਾਰ ਕਰੋੜ ਦੇ ਕੋਲ ਇਸ ਬਜਟ ਦੇ ਵਿੱਚ ਸਬਸਿਡੀਆਂ ਰਿਡਿਊਸ ਕਰ ਦਿੱਤੀਆਂ ਗਈਆਂ? ਜੇ ਕਿਸਾਨੀ ਨਾਲ ਅਜਿਹੇ ਮਜ਼ਾਕ ਹੁੰਦੇ ਰਹਿਣਗੇ, ਕਿਸਾਨੀ ਦੀ ਆਮਦਨੀ ਦੁੱਗਣੀ ਕਰਨ ਵਾਲੀ ਗੱਲ ਹੁੰਦਿਆਂ ਸਾਰੀਆਂ ਲਾਗਤ, ਭਾਵੇਂ ਬੀਜ ਏ, ਭਾਵੇਂ ਖਾਦ ਏ, ਭਾਵੇਂ ਨਿਊਟ੍ਰੀਐਂਟ ਨੇ, ਭਾਵੇਂ ਕੀੜੇ ਮਾਰ ਦਵਾਈਆਂ ਨੇ, ਖਰਪਤਮਾਰ ਦਵਾਈਆਂ ਨੇ, ਸਾਰਿਆਂ ਦਾ ਰੇਟ ਵੱਧ ਗਿਆ। ਜੀਐਸਟੀ ਅਲੱਗ ਲੱਗ ਰਹੀ ਉੱਤੇ, ਡੀਜ਼ਲ ਦੀ ਕਾਸਟਿੰਗ ਵੱਧ ਗਈ ਹੈ, ਮਿਨੀਮਮ ਵੇਜ ਵੱਧ ਗਏ ਨੇ। ਇਹ ਸਰਕਾਰ ਕਿਸ ਤਰ੍ਹਾਂ ਖਲਾ ਦੇ ਵਿੱਚ ਕੰਮ ਕਰ ਸਕਦੀ ਹੈ? ਉਹ ਵੀ ਉਦੋਂ ਜਦੋਂ ਸਾਡੇ ਇੱਕ ਸੌ ਸੰਤਾਲੀ ਤੋਂ ਵੱਧ ਮੈਂਬਰ ਪਾਰਲੀਮੈਂਟ ਇਸ ਮੌਜੂਦਾ ਨਵੀਂ ਲੋਕ ਸਭਾ ਦੇ ਵਿੱਚ ਚੁਣ ਕੇ ਆਏ ਨੇ ਜੂਨ ਦੇ ਮਹੀਨੇ 'ਚ। ਜੇ ਉਹਨਾਂ ਦੇ ਹੁੰਦਿਆਂ ਇਹ ਹਾਲਾਤ ਨੇ ਤੇ ਕਿਸਾਨੀ ਦਾ ਤੇ ਰੱਬ ਹੀ ਰਾਖਾ, ਕਿਸਾਨ ਦਾ ਆਪਣਾ ਰੱਬ ਰਾਖਾ ਅੱਗੇ ਹੀ ਏ। ਲੇਕਿਨ ਦੇਸ਼ ਦੇ ਵਿੱਚ ਸਰਕਾਰ ਇਹ ਸੋਚ ਰਹੀ ਹੈ ਕਿ ਚਲੋ ਜੋ ਹੋ ਰਿਹਾ ਆਪੇ ਕਿਸਾਨੀ ਨੂੰ ਵੇਖਿਆ ਜਾਏਗਾ। ਇਹ ਕੋਈ ਠੀਕ ਸੋਚ ਨਹੀਂ ਹੈ, ਵਿਚਾਰ ਨਹੀਂ ਹੈ, ਇਹ ਦੂਰਗਾਮੀ ਸੋਚ ਨਹੀਂ ਹੈ। ਦੇਸ਼ ਨੂੰ ਅੰਨ ਸੰਕਟ ਵੱਲ ਧੱਕਣ ਦਾ ਜਿਹੜਾ ਜ਼ੋਰ ਨਾਲ ਕੰਮ ਹੋ ਰਿਹਾ ਹੈ, ਇਹ ਬਹੁਤ ਨੁਕਸਾਨਦੇਹ ਹੋਏਗਾ।